ਅੱਜ ਅਸੀਂ ਬਲਵੰਤ ਸਿੰਘ ਗਾਰਗੀ ਜੀ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਜੀ। ਬਲਵੰਤ ਸਿੰਘ ਗਾਰਗੀ ਪੰਜਾਬ ਦੇ ਬਹੁਤ ਮਸ਼ਹੂਰ ਲੇਖਕ ਅਤੇ ਨਾਟਕਕਾਰ ਰਹੇ ਨੇ ਜੀ। ਉਹਨਾਂ ਦਾ ਜਿਹੜਾ ਜਨਮ ਸੀ 28November ਨੂੰ 1916 ਨੂੰ ਬਠਿੰਡਾ ਵਿੱਚ ਹੋਇਆ ਸੀ। ਗਾਰਗੀ ਜੀ ਨੇ ਕਈ ਨਾਟਕ ਡਰਾਮੇ ਲਿਖੇ, ਜਿਨ੍ਹਾਂ ਵਿੱਚੋਂ ਲੋਹਾ ਕੁੱਟ, ਕਣਕ ਦੀ ਬੱਲੀ, ਸੜਦੀਆਂ ਭੁੱਜਾਂ ਅਤੇ ਮਿਰਜ਼ਾ ਸਾਹਿਬਾਂ ਬਹੁਤ ਪ੍ਰਸਿੱਧ ਰਹੇ ਨੇ। ਉਹਨਾਂ ਨੇ ਆਪਣੇ ਨਾਟਕਾਂ ਰਾਹੀਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ, ਦੁੱਖ ਸੁੱਖ ਜਿਹੜੇ ਨੇ, ਸੱਚਾਈਆਂ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਹੈ ਜੀ। ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਥੀਏਟਰ ਵਿਭਾਗ ਬਣਾਉਣ ਵਿੱਚ ਵੀ ਬਹੁਤ ਮਹੱਤਵਪੂਰਨ ਰਹੇ ਨੇ। ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਕਾਸ ਕਾਰਜਾਂ ਨੂੰ ਵੀ ਨੇਪਰੇ ਚਾੜ੍ਹਿਆ ਜੀ। ਗਾਰਗੀ ਜੀ ਨੂੰ ਆਪਣੀ ਕਲਾ ਲਈ ਕਈ ਅਵਾਰਡ ਮਿਲੇ ਨੇ, ਜਿਨ੍ਹਾਂ ਵਿੱਚੋਂ ਇੱਕ ਤਾਂ ਪਦਮ ਸ਼੍ਰੀ ਹੋ ਗਿਆ, ਸਾਹਿਤ ਅਕਾਦਮੀ ਅਵਾਰਡ ਹੋ ਗਿਆ, ਹੋਰ ਕਈ ਪ੍ਰਸਿੱਧ ਉਹਨਾਂ ਨੂੰ ਅਵਾਰਡ ਮਿਲੇ ਸੀ। ਬਲਵੰਤ ਸਿੰਘ ਗਾਰਗੀ ਜੀ ਦਾ ਜਿਹੜਾ ਦੇਹਾਂਤ, ਉਹਨਾਂ ਦੀ ਜਿਹੜੀ ਡੈਥ ਹੋਈ ਹੈ, 22 ਅਪ੍ਰੈਲ 2003 ਨੂੰ ਹੋਈ ਸੀ। ਅੱਜ ਵੀ ਉਹਨਾਂ ਨੂੰ ਪੰਜਾਬੀ ਸਾਹਿਤ ਤੇ ਥੀਏਟਰ ਦਾ ਸਿਤਾਰਾ।